ਮਜ਼ਾ ਆ ਗਿਆ ਅੱਜ ਦਾ ਮੋਮੋਸ ਖਾ ਕੇ।
ਬਹੁਤ ਜ਼ਿਆਦਾ ਟੇਸਟੀ।
ਆਹਾ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਆ ਦੇਖੋ ਅਗਮ ਸਵੇਰੇ ਸਵੇਰੇ ਕੀ ਸ਼ਰਾਰਤਾਂ ਕਰਨ ਦਿਆ ਵਾ। ਕੀ ਕਰਦੇ ਹੋ? ਕਿੱਥੇ ਚੜ ਗਿਆ ਦੇਖ, ਇੱਧਰ ਦੇਖੋ ਕਿੱਥੇ ਚੜ ਗਿਆ। ਹੁਣ ਇਹ ਬਾਹਰ ਦੇਖੂਗਾ। ਕੀ ਪੀ ਰਿਹਾ ਅਗਮ?
ਨਹੀਂ ਮਮਾ।
ਮੰਮਾ ਮਾਈ ਪੀ ਰਿਹਾ। ਅਗਮ ਅੱਜ ਕੱਲ ਗਰਮ ਪਾਣੀ ਪੀਂਦਾ ਵਾ, ਬੜਾ ਸਿਆਣਾ ਜਵਾਕ ਹੈ। ਇਹਨੂੰ ਹੁੰਦਾ ਕਿ ਮੈਂ ਗਰਮ ਪਾਣੀ ਪੀਣਾ। ਕਿਹੜਾ ਪਾਣੀ ਪੀਣਾ ਪਿਆ? ਮੰਮ ਪਾਣੀ ਪੀਣਾ, ਮੰਮ ਪਾਣੀ ਪੀਣਾ। ਕਿਉਂਕਿ ਮੈਂ ਮੰਮ ਪਾਣੀ ਪੀਣਾ ਵਾ, ਦੂਜਾ ਨਹੀਂ ਪੀਂਦਾ। ਕਹਿੰਦਾ ਉਹ ਮੰਮ ਪਾਣੀ ਪੀਣਾ ਵਾ।
ਹਾਂਜੀ ਦੋਸਤੋ, ਅੱਜ ਅਸੀਂ ਬਣਾਉਣ ਲੱਗੇ ਜੀ ਹਾਂ ਮੋਮੋਸ। ਤਾਂ ਤੁਹਾਨੂੰ ਅੱਜ ਮੰਮੀ ਮੋਮੋਸ ਦੀ ਰੈਸਪੀ ਦੱਸੂਗੀ ਕਿ ਕਿੱਦਾਂ ਮੋਮੋਸ ਬਣਦੇ ਹਨ। ਤੇ ਇੱਧਰ ਅਗਮ ਦੇਖੋ ਖੁਸ਼ ਹੋ ਰਿਹਾ, ਟਰੈਕਟਰ ਤੇ ਬੈਠਾ। ਕੀ ਬਣਾਉਣ ਲੱਗੇ ਅੱਜ? ਮੋਮੋਸ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਅਸੀਂ ਅੱਜ ਬਣਾਉਣ ਲੱਗੇ ਮੋਮੋਸ, ਸਾਰੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇਹ ਕੀ ਕਰਨ ਲੱਗੇ ਪਹਿਲਾਂ?
ਗਾਜਰ ਕਰਨ ਲੱਗੇ ਕੱਦੂਕਸ਼। ਇਹ ਆਪਾਂ ਇੱਕ ਗਾਜਰ ਲਈਏ, ਪੱਤਾ ਗੋਭੀ ਲਈਏ, ਫੁੱਲ ਗੋਭੀ ਲਈਏ। ਇਹ ਸਾਰਿਆਂ ਨੂੰ ਕੱਦੂਕਸ਼ ਕਰਕੇ ਫਿਰ ਅੱਗੇ ਤੁਹਾਨੂੰ ਦਿਖਾਵਾਂਗੇ।
ਠੀਕ ਆ, ਠੀਕ ਆ। ਚਲੋ ਪਹਿਲਾਂ ਇਹਨਾਂ ਨੂੰ ਕਰ ਲਈਏ ਕੱਦੂਕਸ ਤੇ ਫਿਰ ਅੱਗੇ ਦਿਖਾਉਂਦੇ ਤੁਹਾਨੂੰ ਕੀ ਕੀ ਪ੍ਰੋਸੈਸ ਹੁੰਦਾ ਵਾ। ਅਗਮ ਦੇਖੋ ਕੀ ਕਰ ਰਿਹਾ। ਅਗਮ ਹੈਲੋ ਕਰ।
ਮੈਨੂੰ ਲਾ ਦੇਣਾ ਸਾਰੇ ਕੱਢਿਆ।
ਹਜੇ ਤੱਕ ਤੁਹਾਡੇ ਤੋਂ ਹੋਈ ਨਹੀਂ ਗੋਭੀ ਗੋਭੀ?
ਨਹੀਂ, ਅਜੇ ਤਾਂ ਮੈਂ ਗਾਜਰ ਕੀਤੀ ਏ, ਗੋਭੀ ਲਵਪ੍ਰੀਤ ਕਰਕੇ ਦਊਗਾ।
ਲਓ ਮੈਂ ਕਰਦਾ, ਫੜੋ ਕੈਮਰਾ।
ਕਰਿਓ ਮੇਰੀ ਹੈਲਪ।
ਲੈ ਮੈਂ ਹੈਲਪ ਕਰਦਾ ਮਾਤਾ ਦੀ। ਕਿਹੜੀ ਕਰਾਂ ਪਹਿਲਾਂ?
ਮਾਤਾ ਨਹੀਂ ਹੁੰਦੀ।
ਸਾਰੀ ਕਰਨੀ ਆ ਹੈ?
ਆ ਪਹਿਲਾਂ ਕਰਨਾ, ਇਹ ਕਰ ਲਾ ਤੇ ਉਹ ਦੂਜਾ ਫੁੱਲ ਕਰ ਲਾ ਨਿੱਕਾ।
ਐਦਾਂ ਕਰਕੇ ਦੋਸਤੋ ਬਿੱਲੀ ਕਸ਼ ਕਰੀਦੀ ਆ। ਤਾਂ ਉਹ ਤੁਹਾਨੂੰ ਮੈਂ ਸਿਖਾਵਾਂ ਕਿੱਦਾਂ ਕਰੀਦੀ ਆ।
ਚਾਹੇ ਕੱਦੂ ਕਸ਼ ਕਹਿ ਲਓ ਚਾਹੇ ਬਿੱਲੀ ਕਸ਼ ਕਹਿ ਲਓ, ਆਪਣੇ ਤਾਂ ਉੱਥੇ ਬਿੱਲੀ ਕਸ਼ ਕਹਿੰਦੇ ਪਿੰਡਾਂ 'ਚ, ਇੱਥੇ ਕੱਦੂ ਕਸ਼ ਕਹਿੰਦੇ ਨੇ। ਲੁਧਿਆਣੇ
ਐਦਾਂ ਕਰਕੇ ਕਰੀਦੀ ਹੁੰਦੀ ਆ, ਜਲਦੀ ਜਲਦੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ। ਪਹਿਲਾਂ ਅਸੀਂ ਮੋਮੋਸ ਬਹੁਤ ਬਣਾਉਂਦੇ ਹੁੰਦੇ ਸੀਗੇ ਤੇ ਸਾਨੂੰ ਐਕਸਪੀਰੀਅੰਸ ਹੋ ਚੁੱਕਾ ਹੁਣ।
ਮੋਮਸਾਂ ਨੂੰ ਤਾਂ ਐਂ ਪੈਂਦੇ ਜਿਵੇਂ ਬਹਿ ਕੜਾਹ ਨੂੰ ਪੈਂਦਾ।
ਕੁਝ ਦਿਨ ਪਹਿਲਾਂ ਅਸੀਂ ਬਣਾਏ ਤੇ ਦੋ ਤਿੰਨ ਪਲੇਟ, ਤਿੰਨ ਪਲੇਟਾਂ ਬਣਾਈਆਂ ਹੋਣਗੀਆਂ ਐਂ।
ਤਿੰਨ ਨਹੀਂ ਸੀ ਭਰਾਵਾ, ਛੇ ਪਲੇਟਾਂ ਸੀ, ਮੈਂ ਗਿਣ ਕੇ ਬਣਾਈਆਂ ਸੀ।
ਛੇ ਪਲੇਟਾਂ ਸੀਗੀਆਂ, ਇੰਨੇ ਸਾਰੇ ਬਣਾਏ, ਇੰਨਾ ਟਾਈਮ ਲੱਗ ਗਿਆ, ਦਸ ਮਿੰਟ ਦੋ ਮਿੰਟ 'ਚ ਖਤਮ ਹੋ ਗਈ ਸਾਰੀਆਂ ਪਲੇਟਾਂ।
ਹਾਂ ਹਾਂ।
ਅਗਰ ਪੂਰੋ ਦੀ ਬਹੁਤ ਖਾਂਦੇ ਆ
ਨਹੀਂ ਖਾਂਦੇ ਤਾਂ ਵਿਚਾਰੇ ਕੀ, ਚਾਰ ਜੀ ਰਲੇ ਸੀ ਨਾ, ਨਿਆਣੇ ਨੂਣੇ ਸੀ, ਨਾਲੇ ਬਾਹਰ ਦੀ ਚੀਜ਼ ਖਾਣੀ ਨਹੀਂ ਨਾ ਚਾਹੀਦੀ। ਤੇ ਉਹ ਮਾਮਾ ਤੇਰਾ ਬਾਹਰ ਦੀ ਚੀਜ਼ ਪਸੰਦ ਨਹੀਂ ਕਰਦਾ, ਸਾਫ ਸਫਾਈ ਹੁੰਦੀ ਨਹੀਂ, ਤਾਂ ਕਰਕੇ ਉਹ ਨਿਆਣੇ ਇੱਥੇ ਕਹਿੰਦੇ ਭੂਆ ਦੇ ਹੱਥ ਦੀ ਚੀਜ਼ ਖਾਣੀ, ਭੂਆ ਟੇਸਟੀ ਬਣਾਉਂਦੀ ਹੈ ਤੇ ਨਾਲ ਸਾਫ ਸਫਾਈ ਦੀ ਚੀਜ਼ ਬਣਦੀ, ਤੇ ਭੂਆ ਦੇ ਹੱਥਾਂ ਦੀ ਚੀਜ਼ ਖਾਣੀ, ਭੂਆ ਬਣਾ ਦੇ ਸਾਨੂੰ ਮੋਮੋਸ। ਤਾਂ ਉਹਨਾਂ ਨੇ ਰੱਜ ਰੱਜ ਕੇ ਖਾਧੇ ਸੀ। ਉਹ ਕੀ ਕਹਿੰਦੇ ਸੀ, ਦੂਜਾ ਕੀ ਬਣਾਉਣਾ ਸੀ?
ਸਪਾਇਰਲ ਪਟਾਟੋ।
ਸਾਸ ਪਟਾਟੋ ਬਣਾ ਦਿਓ, ਉਹ ਖਾਣਾ ਹੈ। ਵੀਰਾ ਬਰਗਰ ਬਹੁਤ ਸੋਹਣੇ ਬਣਾਉਂਦਾ, ਬਹੁਤ ਟੇਸਟੀ ਹੁੰਦੇ, ਉਹ ਬਣਾ ਦਿਓ, ਉਹ ਖਾਣੇ ਆ।
ਤੇ ਬਰਗਰ ਤਾਂ ਵਿਚਾਰਿਆਂ ਨੂੰ ਬਣਾ ਕੇ ਨਹੀਂ ਦਿੱਤੇ, ਰਹੇ ਗਏ।
ਸਪਾਇਰਲ ਬ੍ਰੈਡ ਵੀ ਬਾਹਰੋਂ ਲਿਆ ਕੇ,
ਉਹ ਵੀ ਬਾਹਰੋਂ ਲਿਆ ਕੇ ਦਿੱਤੇ, ਘਰੇ ਬਣਾਏ ਨਹੀਂ।
ਸਮਾਨ ਨਹੀਂ ਹੁੰਦਾ ਨਾ ਇੰਨਾ,
ਕਿਉਂ ਘਰੇ ਪਹਿਲਾਂ ਸਮਾਨ ਹੁੰਦਾ ਸੀ, ਹੁਣ ਸਮਾਨ ਨਹੀਂ ਹੁੰਦਾ। ਜਿਹੜੀ ਆਪਾਂ ਉਹ ਸੌਸਾ ਸੂਸਾ ਲਿਆਉਣੇ ਆ, ਢਾਈ ਢਾਈ ਸੌ ਦਾ ਪੈਕਟ ਆਉਂਦਾ, ਫਿਰ ਵੇਸਟ ਜਾਣੀਆਂ ਨੇ, ਖਰਾਬ ਹੋ ਜਾਂਦੀਆਂ ਪਈਆਂ, ਤਾਂ ਕਰਕੇ ਬਾਹਰੋਂ ਲਿਆਂਦੇ ਸੀ।
ਜਿਹੜਾ ਬੰਦਾ ਲਗਾਤਾਰ ਬਣਾਉਂਦਾ ਰਹੇ ਫਿਰ ਤਾਂ ਹੁੰਦਾ ਕਿ ਹਾਂ ਸਮਾਨ ਘੱਟ ਆਹ।
ਹਾਂ
ਕੱਢ ਦਿੰਦੇ ਆਪਾਂ ਜਿਹੜੇ ਆ ਵੱਡੇ ਵੱਡੇ ਜਿਹੇ ਪੱਤੇ ਕੱਢ ਦਿੰਦੇ ਆ,
ਹਾਂ, ਉਹ ਤੇ ਕੱਢ ਦੇਣੇ ਆ, ਲਾਗੇ ਵਿਖਾਉਣੇ ਆਪਣੇ ਭੈਣ ਭਰਾਵਾਂ ਨੂੰ।
ਆ ਜਿਹੜੇ ਵੱਡੇ ਵੱਡੇ ਜਿਹੇ ਕੱਢ ਦੋ। ਫੁੱਲ ਗੋਭੀ ਵੀ ਇਹਦੇ ਵਿੱਚ ਕਰ ਦਿੰਦੇ ਆਪਾਂ, ਗਾਜਰਾਂ ਤੇ ਕੱਟਦੇ ਮੈਨੂੰ ਲੱਗਦਾ
ਇੱਕ ਹੋਰ ਗੱਲ ਤੁਹਾਨੂੰ ਦੱਸਣੀ ਸਾਰੇ ਭੈਣ ਭਰਾਵਾਂ ਨੂੰ, ਜਿਹੜਾ ਡੰਡਾ ਜਿਹਾ ਨਾ ਪਿੱਛੇ ਵਾਲਾ, ਇਹ ਨਾ ਕੱਟਿਓ, ਇਹਦੇ ਨਾਲ ਨਾ ਸੌਖੀ ਹੋ ਜਾਂਦੀ ਏ।
ਤੇ ਕਿਉਂ
ਉਹ ਡੰਡੇ ਜਿਹੇ ਤੇ ਫੜ ਕੇ ਨਾ ਆਸਾਨ ਤਰੀਕੇ ਨਾਲ ਹੋ ਜਾਂਦੀ, ਨਹੀਂ ਤੇ ਔਖਾ ਹੁੰਦਾ।
ਤੇ ਡੰਡਾ ਵੀ ਕਰ ਦੇਣਾ ਵਿੱਚ ਕਿ ਨਹੀਂ?
ਨਹੀਂ ਨਹੀਂ, ਡੰਡਾ ਨਹੀਂ ਕਰਨਾ, ਕਰਨਾ ਫੁੱਲ ਫੁੱਲ ਹੀ ਏ।
ਬਸ ਹੋਰ ਤਾਂ ਨਹੀਂ ਕਿਆ ਵੀ ਕਰਨੀ ਆ?
ਨਹੀਂ, ਰਹਿਣ ਦੇ, ਬਹੁਤ ਏ, ਰਹਿਣ ਦੇ।
ਨਹੀਂ ਕਰਨੀ ਕੀ ਕਰ ਦਈਏ? ਬਾਹਰ ਚੜ ਕੇ ਬਹਿ ਜਾ ਖਾਤੇ ਜਾਣਗੇ।
ਨਹੀਂ, ਬਹੁਤ ਏ, ਇੰਨੇ ਕੀ ਕਰਨੇ ਨੇ।
ਚਲੋ ਜੀ, ਲਓ ਜੀ ਦੋਸਤੋ, ਆਪਣੇ ਸਬਜ਼ੀਆਂ ਹੋ ਗਈਆਂ ਜੀ ਬਿੱਲੀ ਗਸ਼, ਦੇਖ ਸਕਦੇ ਹੋ ਸਾਰੀਆਂ ਬਿੱਲੀ ਗਸ਼ ਕਰਤੀਆਂ ਮੈਂ।
ਚਲੋ ਇਹਨਾਂ ਨੂੰ ਮੈਂ ਲੂਣ ਲਾ ਕੇ ਰੱਖ ਦਿੰਨੀ ਆ ਤੇ ਬਾਕੀ ਪਿਆ
ਚਲੋ ਹੁਣ ਮਾਤਾ ਜੀ ਆਪਦੇ ਕੰਮ ਲੱਗ ਜਾਣਗੇ। ਮੇਰਾ ਮੇਰਾ ਕੰਮ ਖਤਮ ਹੋ ਗਿਆ, ਬਿੱਲੀ ਗਸ਼ ਕਰਨੇ ਅਸੀਂ ਕਰਤੇ, ਹੁਣ ਮਾਤਾ ਦਾ ਕੰਮ ਰਹਿ ਗਿਆ।
ਤੇ ਅਗਲੀ ਤੇ
ਹੁਣ ਮਾਤਾ ਜੀ ਪਾਉਣ ਲੱਗਿਆ ਸਬਜ਼ੀਆਂ 'ਚ ਨਮਕ। ਕਿੰਨਾ ਕੁ ਪਾਉਣਾ?
ਡੇਢ ਕੁ ਚਮਚ ਪਾਇਆ।
ਤੇ ਨਮਕ ਲਾ ਕੇ ਰੱਖ ਦੇਣੀ ਆ ਥੋੜੀ ਦੇਰ ਲਈ।
ਹਾਂ, ਚੰਗੀ ਤਰ੍ਹਾਂ ਵਿੱਚ ਲਾ ਕੇ ਇਦਾਂ ਮਿਕਸ ਕਰਕੇ
ਠੀਕ ਹੈ, ਕਿੰਨੀ ਕੁ ਦੇਰ ਤੱਕ ਰੱਖਦੇ ਆ?
ਇਹ ਦਸ ਪੰਦਰਾਂ ਮਿੰਟ ਰੱਖਾਂਗੇ, ਸਬਜ਼ੀ ਚੰਗੀ ਤਰ੍ਹਾਂ ਪਾਣੀ ਛੱਡ ਜੂਗੀ, ਫਿਰ ਆਪਾਂ ਨਿਚੋੜ ਲਾਂਗੇ।
ਦਸ ਪੰਦਰਾਂ ਮਿੰਟ ਲਈ ਆਪਾਂ ਇਹਨਾਂ ਨੂੰ ਰੱਖ ਦਾਂਗੇ।
ਪਾਣੀ ਨਿਚੋੜਨਾ। ਅੱਗੇ ਅਸੀਂ ਦੁਕਾਨ ਤੇ ਤੇ ਫਿਰ ਪਾ ਲਿਆ ਸੀ ਲੂਣ, ਤੇ ਮੈਂ ਉਹਦਾ ਦੱਸ ਦਿੰਨੀ ਆ, ਅੱਧਾ ਕਿਲੋ ਮੈਦਾ ਤੇ ਆ ਇੱਕ ਚਮਚ ਵਿੱਚ ਲੂਣ ਦਾ ਪਾਇਆ।
ਮੈਂ ਲੈਣ ਚਲ ਗਿਆ ਸੀ ਮੱਠੀਆਂ। ਠੀਕ ਹੈ, ਮੈਂ ਚਲ ਗਿਆ ਸੀ ਮੱਠੀਆਂ ਲੈਣ, ਮੱਠੀਆਂ ਲੈਣ ਚਲ ਗਿਆ ਸੀ, ਭੁੱਖ ਬੜੀ ਲੱਗੀ ਤੇ ਫਿਰ ਮੈਂ ਮੱਠੀਆਂ ਲੈ ਕੇ ਆਇਆ।
ਆ ਮੈਨੂੰ ਨੀ ਮੱਠੀ ਦਿੱਤੀ।
ਇੱਕ ਹੈਗੀ ਆ, ਲੈ ਲਿਓ। ਹਾਂ
ਆ ਦੋ ਚਮਚਾ ਪਰਫੈਂਟ ਦੇ ਪਾਉਣ ਲੱਗੇ ਆ,
ਠੀਕ ਆ, ਇੱਧਰ ਆਪਣੀਆਂ ਸਬਜ਼ੀਆਂ ਹੋਏ ਪਈਆਂ ਵਾ, ਨਾਲ ਨਾਲ ਆਪਾਂ ਆਟਾ ਗੁੰਨਣ ਲੱਗੇ ਆ।
ਬਸ ਦੋ ਚਮਚ
ਮੈਦਾ ਸੱਚ ਆਟਾ ਕਹਿਣ ਦਾ, ਮੈਦਾ ਗੁੰਨਣ ਲੱਗੇ ਆ।
ਮੈਦਾ ਗੁੰਨ ਕੇ ਰੱਖਦੇ ਆ, ਇਹਨੂੰ ਰੱਖਣਾ ਦਸ ਪੰਦਰਾਂ ਮਿੰਟ ਵਾਸਤੇ ਰੈਸਟ ਤੇ।
ਆ ਲਓ ਤੁਸੀਂ ਖਾ ਲਓ।
ਨਹੀਂ ਖਾ ਲਾ, ਮੈਂ ਮਜ਼ਾਕ ਕਰਦੀ।
ਇੱਧਰ ਕੀ ਰੱਖਿਆ?
ਇਹ ਆਪਾਂ ਸਬਜ਼ੀ ਧਰੀ ਹੋਈ ਸ਼ਲਗਮ,
ਸ਼ਲਗਮ। ਆਜੋ ਹੁਣ ਤੁਹਾਨੂੰ ਦਿਖਾਈਏ ਕਿੰਨਾ ਕੁ ਤਿਆਰ ਹੋ ਗਿਆ। ਇੱਧਰ ਮੈਂ ਸਬਜ਼ੀਆਂ ਵੀ ਕਰਤੀਆਂ ਵਾ ਤੇ ਇੱਧਰ ਆਪਣਾ ਆਟਾ ਵੀ ਲਿਫਾਫੇ ਦੇ ਵਿੱਚ ਰੱਖਤਾ। ਤੇਲ ਆ ਕੇ ਕਿ ਰਿਫਾਈਂਡ?
ਰਿਫਾਈਂਡ ਲਾਇਆ ਚਮਚਾ ਕੁ ਉੱਪਰ ਲਾ ਕੇ, ਹੱਥ ਦੇ ਉੱਤੇ ਪਾ ਕੇ, ਦੋ ਹੱਥਾਂ ਲਾ ਕੇ ਤੇ ਉੱਤੇ ਲਾ ਕੇ ਚੰਗੀ ਤਰ੍ਹਾਂ ਤੇ ਪੰਦਰਾਂ ਮਿੰਟ ਰੱਖਣਾ ਲਿਫਾਫੇ 'ਚ।
ਠੀਕ ਆ ਠੀਕ ਆ ਠੀਕ ਆ। ਤੇ ਇੱਧਰ ਸਬਜ਼ੀਆਂ ਆਪਣੀਆਂ ਹੋ ਚੁੱਕੀਆਂ ਤੇ ਹੁਣ ਆਪਾਂ ਲਾਉਣ ਲੱਗੇ ਜੀ ਤੜਕਾ। ਕੀ ਲਾਉਣ ਲੱਗੇ?
ਆਪਾਂ ਤੜਕਾ ਲਾਉਣਾ ਸਬਜ਼ੀ ਨੂੰ।
ਤੜਕਾ ਲਾਉਣ ਲੱਗੇ ਜੀ ਸਬਜ਼ੀ ਨੂੰ। ਤੇ ਲਾਈਟ ਆਣੀ ਸੀਗੀ ਸਵੇਰ ਦੀ ਤੇ ਹੁਣ ਕੱਪੜੇ ਧੋਣ ਲੱਗੇ ਉੱਧਰ। ਇੱਧਰ ਅਗਮ ਫਰੂਟੀ ਪੀਂਦਾ ਪਿਆ ਵਾ ਤੇ ਨਾਲ ਦੇ ਦੇਖਦਾ ਪਿਆ ਫੋਨ, ਨਜ਼ਾਰੇ ਇਹਦੇ ਦੇਖੋ ਲੈ। ਇੱਧਰ ਪਪੀਤਾ ਪਹਿਲਾਂ ਖਾਂਦਾ ਪਿਆ ਤੇ ਪਪੀਤਾ ਛੱਡਤਾ। ਤੇ ਅਗਮ ਦੀ ਤੁਹਾਨੂੰ ਡਰਾਇੰਗ ਦਿਖਾਉਂਦੇ ਆ। ਅਗਮ ਨੇ ਡਰਾਇੰਗ ਕੀਤੀ ਆ। ਇਹ ਕੀ ਡਰਾਇੰਗ ਕੀਤੀ ਇਹਨੇ?
ਪਤਾ ਨਹੀਂ, ਕਲਰਫੁਲ ਸਾਰੇ ਅਲੱਗ ਅਲੱਗ।
ਇਹ ਪਤਾ ਨਹੀਂ ਇਹਨੇ ਕੀ ਡਰਾਇੰਗ ਕੀਤੀ ਆ।
ਦੋ ਕੁ ਚਮਚੇ ਲੈ ਰਿਫਾਈਂਡ ਦੇ।
ਠੀਕ ਹੈ ਜੀ।
ਇਹਦੇ ਚ ਆਪਾਂ ਪਾਵਾਂਗੇ ਹਰੀ ਮਿਰਚ ਗ੍ਰਾਈਂਡਰ ਕੀਤੀ ਹੋਈ।
ਠੀਕ ਹੈ।
ਪਾ ਦਿਆਂਗੇ ਹੱਥ ਵਾਲੀ ਮਿਕਸੀ 'ਚ। ਆਪਾਂ ਲਸਣ ਤੇ ਅਦਰਕ ਗ੍ਰਾਈਂਡਰ ਕਰ ਲਿਆ ਸੀ, ਦਸ ਕੁ ਤਰੀਆਂ ਸੀ ਲਸਣ ਦੀਆਂ, ਬਾਕੀ ਅਦਰਕ।
ਠੀਕ ਹੈ, ਅਦਰਕ।
ਲਗਭਗ ਦੋ ਕੁ ਚਮਚੇ ਹੋਣੀ ਆ ਦੋਨੇ ਚੀਜ਼ਾਂ।
ਠੀਕ ਹੈ ਜੀ, ਠੀਕ ਹੈ।
ਮਿਕਸੀ 'ਚ ਕਰ ਲਿਆ ਸੀ। ਪਹਿਲਾਂ ਇਹਨਾਂ ਨੂੰ ਆਪਾਂ ਭੁੰਨਾਂਗੇ। ਆਹ ਸਬਜ਼ੀਆਂ ਨੂੰ ਆਪਾਂ ਪਾਣੀ ਨਿਚੋੜ ਲਿਆ, ਬਿਲਕੁਲ ਡਰਾਈ ਹੋ ਗਈਆਂ ਨੇ।
ਪੂਰਾ ਜ਼ੋਰ ਲੱਗ ਗਿਆ, ਡਰਾਈ ਤਾਂ ਹੋਣੀ ਹੈ ਅੱਜ ਤਾਂ ਐ ਨਿਚੋੜਿਆ, ਹਲਕਾ ਜਿਹਾ ਬਰਾਊਨ ਜਿਹਾ ਕਰ ਲਿਆ ਵਾ।
ਹਾਂ, ਹਲਕਾ ਜਿਹਾ ਬਰਾਊਨ ਜਿਹਾ ਕਰਨਾ, ਜ਼ਿਆਦਾ ਨਹੀਂ ਭੁੰਨਣਾ।
ਠੀਕ ਹੈ ਜੀ, ਠੀਕ ਹੈ।
ਸਬਜ਼ੀਆਂ ਵੀ ਆਪਾਂ ਜ਼ਿਆਦੀਆਂ ਨਹੀਂ ਭੁੰਨਣੀਆਂ, ਇਹਨਾਂ ਦਾ ਕੱਚਾਪਣ ਦੂਰ ਕਰਨਾ, ਗਾਲਣੀਆਂ ਨਹੀਂ ਜ਼ਿਆਦੀਆਂ।
ਠੀਕ ਹੈ। ਕਈ ਤਾਂ ਕੱਚੀਆਂ ਜਿਹੀ ਵਿੱਚ ਪਾ ਦਿੰਦੇ, ਪਰ ਅਸੀਂ ਤੜਕਾ ਲਾ ਕੇ ਪਾਉਂਦੇ ਆ, ਤੇ ਇੱਕ ਤਾਂ ਟੇਸਟ ਬਹੁਤ ਵਧੀਆ ਆਉਂਦਾ ਵਾ ਇਹਦਾ ਤੜਕਾ ਲਾ ਕੇ। ਹੁਣ ਆਪਾਂ ਪਾਉਣ ਲੱਗੇ ਜੀ ਇਹਨਾਂ ਦੇ ਵਿੱਚ ਮਸਾਲੇ।
ਨਾਲੇ ਆਪਾਂ ਇਹ ਇੱਕ ਚਮਚ ਕਾਲੀ ਮਿਰਚ ਤੇ ਥੋੜਾ ਜਿਹਾ ਕਿਚਨ ਕਿੰਗ ਅੱਧਾ ਕੁ ਚਮਚ ਤੇ ਮੈਗੀ ਮਸਾਲਾ ਪੂਰਾ ਪੈਕਟ ਪਾਇਆ।
ਠੀਕ ਹੈ।
ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ।
ਠੀਕ ਠੀਕ ਹੈ ਜੀ, ਠੀਕ ਆ। ਬਾਕੀ ਤੁਸੀਂ ਔਰਗੈਨੋ ਵਗੈਰਾ ਪਾ ਸਕਦੇ ਹੋ, ਔਰਗੈਨੋ ਵਗੈਰਾ, ਚਿੱਲੀ ਫਲੈਕਸ ਉਹ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ ਵਾ। ਹਲਕਾ ਜਿਹਾ ਪਾ ਦਾਂਗੇ ਸਵਾਦ ਸਵਾਦ ਅਨੁਸਾਰ ਨਮਕ।
ਸਵਾਦ ਦੇ ਹਿਸਾਬ ਨਾਲ ਨਮਕ ਪਾਵਾਂਗੇ ਕਿ ਚਟਨੀਆਂ 'ਚ ਵੀ ਨਮਕ ਹੁੰਦਾ ਹੈ।
ਠੀਕ ਹੈ। ਹਮ, ਜ਼ਿਆਦਾ ਸਪਾਈਸੀ ਵੀ ਨਹੀਂ ਕਰਨਾ ਕਿ ਹਾਂ ਵੀ, ਕਿਉਂਕਿ ਚਟਨੀ ਵੀ ਨਾਲ ਸਪਾਈਸੀ ਹੁੰਦੀ ਹੈ ਨਾ।
ਹਾਂ, ਸਬਜ਼ੀਆਂ 'ਚ ਜ਼ਿਆਦਾ ਮਿਰਚ ਮਸਾਲਾ ਨਹੀਂ ਪਾਉਣਾ ਕਿ ਸਪਾਈਸੀ ਨਹੀਂ ਕਰਨੀ।
ਠੀਕ ਹੈ ਜੀ, ਠੀਕ ਹੈ।
ਚਟਨੀ ਬਹੁਤ ਸਪਾਈਸੀ ਹੁੰਦੀ ਹੈ ਮੋਮੋ ਦੀ।
ਇੱਧਰ ਸਾਡੀ ਹੋ ਰਹੀ ਹੈ ਸਬਜ਼ੀ ਸ਼ਲਗਮ ਦੀ।
ਅੱਜ ਸ਼ਲਗਮ ਦੀ ਸਬਜ਼ੀ 'ਚ ਪਾਲਕ ਨਹੀਂ ਪਾਈ, ਅੱਗੇ ਅਸੀਂ ਪਾਲਕ ਪਾਉਂਦੇ ਹੁੰਦੇ ਤੇ ਫਿਰ ਉਹ ਬੜੀ ਸੋਹਣੀ ਬਣਦੀ ਹਰੀ ਹਰੀ।
ਅੱਜ ਕਿਹੜੀ ਚਿੱਟੇ ਚਿੱਟੀ ਆ?
ਹਾਂ, ਅੱਜ ਪਾਲਕ ਨਹੀਂ ਪਾਈ।
ਮੋਮੋਸ ਦੀ ਵੈਸੇ ਤਾਂ ਮੇਨ ਤਾਂ ਜਿਹੜੀ ਸ਼ੇਪ ਬਣਾਉਣੀ ਆ ਉਹ ਬੜੀ ਔਖੀ ਹੁੰਦੀ ਹੈ ਨਾ।
ਹਾਂ,
ਆਪਾਂ ਅੱਜ ਸ਼ੇਪ ਦੇਖਿਓ ਤੁਹਾਨੂੰ ਕਿੰਨੀ ਘੈਂਟ ਬਣਾ ਕੇ ਦਿਖਾਉਂਦੇ।
ਇੱਕ ਚਮਚ ਲਵਾਂਗੇ ਸੋਇਆ ਸੌਸ,
ਇਹ ਹੈ ਜੀ ਸੋਇਆ ਸੌਸ, ਵਧੀਆ ਵਾਲੀ ਹੈ ਨਾ।
ਦੋ ਪਾਉਚ ਲਵਾਂਗੇ ਕੈਚਅਪ।
ਟੋਮੈਟੋ ਕੈਚਅਪ। ਉਸ ਤੋਂ ਬਾਅਦ ਆਪਾਂ ਕਰ ਦਾਂਗੇ ਇਹਨਾਂ ਨੂੰ ਮਿਕਸ। ਹਲਕਾ ਜਿਹਾ ਆਪਾਂ ਤੜਕਾ ਲਾਉਣਾ, ਉਹ ਜ਼ਿਆਦਾ ਵੀ ਨਹੀਂ ਆਪਾਂ ਉਹ ਕਰਨਾ।
ਬਸ ਸਬਜ਼ੀ ਆਪਾਂ ਇੰਨੀ ਵੀ ਭੁੰਨਣੀ ਤੇ ਭੁੱਜ ਗਈ ਹੈ।
ਆਹ ਦੇਖੋ।
ਬਸ ਇੰਨਾ ਕੁ ਕੱਚਾਪਣ ਜਿਹਾ ਦੂਰ ਕਰਨਾ ਸੀ, ਜ਼ਿਆਦਾ ਨਹੀਂ ਭੁੰਨਣੀ, ਫਿਰ ਇਹ ਗਲ ਜੂਗੀ, ਗਲਣੀ ਨਹੀਂ।
ਠੀਕ ਹੈ। ਠੀਕ ਹੈ, ਹੁਣ ਆਪਾਂ ਬਣਾਵਾਂਗੇ ਮੋਮੋਸਾਂ ਦੀ ਸ਼ੇਪ, ਹਨਾ।
ਹਾਂ,
ਇੱਧਰ ਆਪਣਾ ਚੱਲਦਾ ਪਿਆ ਵਾ ਮੈਚ ਤੇ ਰੋਹਿਤ ਸ਼ਰਮਾ ਆਊਟ ਵੀ ਹੋ ਚੁੱਕਿਆ ਵਾ, ਹੁਣ ਆਇਆ ਵਿਰਾਟ ਕੋਹਲੀ। ਆਹ ਦੇਖੋ। ਤੇ ਇੱਧਰ ਇੱਧਰ ਨਾਲ ਨਾਲ ਅਗਮ ਨੂੰ ਖਵਾਉਂਦੇ ਆਪਾਂ ਪਪੀਤਾ। ਹਲੋ ਅਗਮ, ਖਾਓ, ਜ਼ਿਆਦਾ ਪੈ ਗਈ। ਹਾਂ ਲੋ, ਆ ਗਿਆ ਕਿੰਗ ਕੋਹਲੀ, ਵਿਰਾਟ ਕੋਹਲੀ। ਏਦਾਂ ਹੋਇਆ ਜੀ ਆਊਟ, ਉਹ ਦੇਖੋ।
ਆਹ ਦੇਖੋ, ਆਊਟ ਹੋ ਗਿਆ। ਆ ਦੇਖੋ, ਨਾਲ ਨਾਲ ਆਪਾਂ ਕਰ ਰਹੇ ਹਾਂ ਸ਼ਲਗਮ। ਕੀ ਕਰ ਰਹੇ ਹਾਂ? ਗ੍ਰਾਈਂਡ, ਘੋਟਾ ਮਾਰ ਰਹੇ ਇਹਨੂੰ, ਘੋਟਾ ਇਸ ਤਰ੍ਹਾਂ ਕਰਕੇ ਘੋਟਾ ਮਾਰੀਦਾ ਵਾ ਜ਼ੋਰ ਜ਼ੋਰ ਨਾਲ, ਚੰਗੀ ਤਰ੍ਹਾਂ ਪੂਰਾ ਮਲਾਈ ਕਰ ਦੇਣਾ ਇਹਨੂੰ ਆਪਾਂ। ਇੱਧਰ ਦੇਖੋ, ਚਾੜਤਾ ਜੀ ਸਟੀਮਰ,
ਇਹਦੇ ਚ ਆਪਾਂ ਪਾਣੀ ਗਰਮ ਰੱਖਤਾ ਥੋੜਾ ਜਿਹਾ, ਆਪਾਂ ਥੱਲੇ ਗੈਸ ਨਹੀਂ ਬਾਲਿਆ ਕਿ ਪਹਿਲਾਂ ਮੋਮੋਸ ਬਣਾ ਲਈਏ।
ਪਾਣੀ ਗਰਮ। ਠੀਕ ਹੈ।
ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਘਿਓ ਲਾ ਲਾਂਗੇ ਬੁਰਸ਼ ਨਾਲ।
ਇਹ ਨਾਲ ਨਾ ਮੋਮੋਸ ਚਿੰਬੜਨਗੇ ਨਹੀਂ ਨਾਲ ਸਟੀਮਰ ਦੇ, ਆਸਾਨੀ ਨਾਲ ਲੱਥ ਜਾਣਗੇ। ਤੇ ਇੱਧਰ ਮੈਂ ਖਾ ਕੇ ਵੀ ਦੇਖ ਲਿਆ, ਬਹੁਤ ਘੈਂਟ ਮਸਾਲਾ ਬਣਿਆ ਵਾ, ਬਹੁਤ ਟੇਸਟੀ ਬਣਿਆ ਵਾ। ਮੈਗੀ ਮਸਾਲਾ ਦਾ ਤੇ ਸਵਾਦ ਬਹੁਤ ਘੈਂਟ ਆ ਰਿਹਾ ਵਾ।
ਘਿਓ ਲਾ ਕੇ ਰੱਖਿਆ ਇਹਨਾਂ ਪੰਦਰਾਂ ਮਿੰਟ ਹੋ ਗਏ, ਪੰਦਰਾਂ ਵੀਹ ਮਿੰਟ ਹੋ ਗਏ ਰੱਖੇ ਨੂੰ।
ਠੀਕ ਹੈ,
ਇੱਕ ਵਾਰ ਦੁਬਾਰਾ ਫਿਰ ਮੁੱਕੀ ਦੇਣੀ ਚੰਗੀ ਤਰ੍ਹਾਂ। ਜਿੰਨਾ ਮੈਦਾ ਵਧੀਆ ਗੁੱਜੂਗਾ, ਉਨੇ ਮੋਮੋਸ ਵਧੀਆ ਬਣਨਗੇ।
ਬਿਲਕੁਲ ਬਿਲਕੁਲ। ਚਲੋ ਜੀ, ਆਹ ਦੇਖੋ ਰੋਟੀ ਬਣਾ ਲਈ ਐਡੀ ਵੱਡੀ
ਪਤਲੀ ਜਿਹੀ ਰੋਟੀ ਵੇਲ ਲਈ, ਅੱਧਾ ਤਾਂ ਕੱਲੀ ਕੱਲੀ ਟਿੱਕੀ ਵੀ ਵੇਲ ਲਈ ਤੇ, ਪਰ ਮੈਨੂੰ ਏਦਾਂ ਤਰੀਕਾ ਸਹੀ ਲੱਗਦਾ।
ਵੱਡੀ ਸਾਰੀ ਵੇਲ ਕੇ ਨਾ ਉਹਦੇ ਵਿੱਚੋਂ ਕੱਢ ਲਓ।
ਹਾਂ, ਵਿੱਚੋਂ ਕੱਢ ਲਓ ਕੋਈ ਗਲਾਸੀ ਨਾਲ, ਇੱਕਦਮ ਹੀ ਟਿੱਕੀਆਂ ਜ਼ਿਆਦੀਆਂ ਨਿਕਲ ਜਾਂਦੀਆਂ ਨੇ।
ਹੂੰ ਏਦਾਂ ਕਰਕੇ
ਇਹ ਬਹੁਤ ਆਸਾਨ ਤਰੀਕਾ ਹੈ।
ਹੁਣ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਇਹਦੇ ਨਾਲ।
ਹਾਂ, ਰੋਟੀ ਬਿਲਕੁਲ ਪਤਲੀ ਵੇਲਣੀ ਹੈ।
ਇੱਕ ਦੇ ਵਿੱਚੋਂ ਦੇਖੀ ਕਿੰਨੇ ਨਿਕਲ ਜਾਣੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਇੱਕ ਵਿੱਚੋਂ ਅੱਠ ਨਿਕਲ ਜਾਣੀਆਂ ਵਾ। ਅੱਠ ਨਿਕਲ ਗਈਆਂ ਨਾ।
ਆਹ ਤੇ ਮੈਂ ਛੋਟੀ ਵੇਲੀ, ਮੈਂ ਬਾਰਾਂ ਬਾਰਾਂ ਵੀ ਕੱਢ ਲੈਂਦੀ ਹੁੰਦੀ ਇੱਕ ਚੋਂ।
ਆਹ ਦੇਖ ਲਓ ਮਾਤਾ ਦੇ ਕਾਰਨਾਮੇ। ਅੱਠ ਨਿੱਕੇ ਨਿਕਲ ਨਿਕਲਿਆ ਵੀ, ਦੇਖੋ ਕਿੱਡੀਆਂ ਘੈਂਟ ਆ। ਹੁਣ ਆਪਾਂ ਇਹਦੇ ਵਿੱਚ ਭਰਾਂਗੇ ਮਟੀਰੀਅਲ ਤੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਮੋਮੋਸ ਕਿੱਦਾਂ ਦੇ ਬਣਾਈਦੇ ਆ। ਦੱਸਦੇ ਰਹੋ ਨਾਲ ਨਾਲ ਕਿੱਦਾਂ ਬਣਦੇ ਆ।
ਏਦਾਂ ਬਣਨੀ ਇਹਨਾਂ ਦੀ ਸ਼ੇਪ।
ਆਹ ਦੇਖ ਲਓ।
ਇੱਕ ਚਮਚਾ ਆਪਾਂ ਸਬਜ਼ੀ ਦਾ ਲਿਆ ਹੈ, ਮਟੀਰੀਅਲ ਲਿਆ ਇੱਕ ਚਮਚਾ।
ਠੀਕ ਹੈ, ਆਹ ਚੁੰਝ ਜੀ ਬਣਾ ਲਈ ਆ, ਏਦਾਂ ਕਰਕੇ ਚੁੰਝਾਂ ਜਿਹੀਆਂ ਬਣਾਈ ਜਾਣੀਆਂ ਇਹਦੀਆਂ। ਆਹ ਲਓ ਜੀ, ਇਹ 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 ਆ ਚੱਕੋ, ਸ਼ੇਪ ਦੇਖੋ ਕਿੱਡੀ ਘੈਂਟ ਬਣੀ ਆ। ਏਦਾਂ ਹੀ ਹੁੰਦੀ ਆ ਬਾਜ਼ਾਰ 'ਚ। ਇੱਕ ਮਿੰਟ, ਆਹ ਦੇਖੋ ਜਦ ਚਿੱਟੀ ਹੋ ਗਈ, ਘੈਂਟ ਬਣ ਗਈ ਪੂਰੀ ਸ਼ੇਪ ਹੈ ਨਾ।
ਮੈਦਾ ਚਿੱਟਾ ਹੈ ਤੇ ਚਿੱਟੀ ਹੋਊਗੀ ਨਾ, ਮੈਦਾ ਚ ਚਿੱਟਾ ਹੈ।
ਹਾਂ, ਆ ਜ਼ਿਆਦਾ ਹੁੰਦੀ ਨਾ। ਆਹ ਦੇਖੋ ਹੁਣ ਦੇਖੀ ਪ੍ਰੋਪਰ, ਆਹ ਦੇਖੋ ਬਣ ਗਿਆ ਨਾ ਫੁੱਲ ਜਿਹਾ। ਵਾਹ ਮਾਤਾ ਵਾਹ, ਕਿਆ ਬਾਤ ਹੈ। ਆ ਦੇਖੋ ਇੱਧਰ ਮੰਮੀ ਕਰਦੀ ਵੀ ਥੋੜਾ ਜਿਹਾ ਰਹਿ ਗਿਆ ਤੇ ਇੱਧਰ ਹੋ ਗਏ ਤੇ ਇੱਕ ਸਟੀਮਰ ਆਪਾਂ ਰੱਖਤਾ ਵਾ। ਆਹ ਦੇਖੋ ਹੋ ਰਿਹਾ, ਇਹਨਾਂ ਨੂੰ ਆਪਾਂ ਥੋੜੇ ਸਟੀਮ ਕਰਕੇ ਨਾ ਫਰਾਈ ਕਰਦੇ ਆ ਤੇ ਕੁਝ ਆਪਾਂ ਸਟੀਮ ਵਾਲੇ ਬਣਾਵਾਂਗੇ, ਕੁਝ ਫਰਾਈ ਵਾਲੇ ਬਣਾਵਾਂਗੇ। ਲੋ ਜੀ, ਸਾਰੇ ਬਣ ਗਏ ਮੋਮੋਸ। ਆ ਦੇਖੋ ਆਹ ਤਿਆਰ ਹੋਇਆ, ਉਧਰ ਉਹ ਤਿਆਰ ਹੋਇਆ। ਇਹਨਾਂ ਨੂੰ ਇਹ ਆਪਾਂ ਫੁੱਲ ਸਟੀਮ ਕਰ ਲੈਣੇ ਆ ਤੇ ਇਹਨਾਂ ਨੂੰ ਆਪਾਂ ਕਰ ਲੈਣਾ ਫਰਾਈਡ।
ਹੁਣ ਲਾਵਾਂਗੇ ਆਪਾਂ ਇਹਨਾਂ ਉੱਤੇ ਘਿਓ।
ਹੁਣ ਇਹਨਾਂ ਦੇ ਉੱਤੇ ਆਪਾਂ ਹੁਣ ਘਿਓ ਲਾ ਦਿੰਦੇ। ਘਿਓ ਕਾਹਤੋਂ ਲਾਉਂਦੇ ਆ?
ਉਹ ਨਰਮ ਬਣਦੇ ਆ, ਟੇਸਟੀ ਬਣਦੇ।
ਠੀਕ ਹੈ, ਨਰਮ ਨਰਮ ਹੋ ਜਾਂਦੇ ਤੇ ਪਰਤ ਬਿਲਕੁਲ ਇੱਕ ਤਾਂ ਦੇਖਣ 'ਚ ਬਹੁਤ ਘੈਂਟ ਲੱਗਦਾ ਤੇ ਉੱਪਰ ਖਾਣ 'ਚ ਨਾ ਪੋਲੇ ਪੋਲੇ ਹੋ ਜਾਂਦੇ ਆ।
ਹਾਂ ਹਾਂ, ਇਹ ਲਾਉਣਾ ਜ਼ਰੂਰੀ ਹੈ।
ਸਟੀਮ ਵਾਲੇ ਤੇ ਲਾਉਣਾ ਨਾ, ਸਟੀਮ ਜਿਹੜੇ ਕਰਨੇ ਉਹਨਾਂ ਤੇ ਲਾ ਲਓ, ਵੈਸੇ ਤਾਂ ਫਰਾਈਡ ਤੇ ਲੋੜ ਨਹੀਂ ਕਿਉਂਕਿ ਫਰਾਈ ਹੋ ਜਾਣੇ, ਤੇ ਸਟੀਮ ਵਾਲੇ ਤੇ ਲਾ ਲਓ।
ਆਹੋ,
ਦੇਖੋ ਮਾੜਾ ਜਿਹਾ ਚੱਕ ਕੇ, ਮੈਨੂੰ ਤਾਂ ਲੱਗਦਾ ਬਣ ਗਿਆ, ਬਣ ਗਿਆ।
ਬਣ ਗਏ।
ਟਾਊਨ ਨਾਲ ਚੈੱਕ ਕਰ ਲਓ, ਜਦੋਂ ਪੋਲੇ ਪੋਲੇ ਲੱਗਦੇ ਨਾ, ਹਾਂ ਬਣ ਚੁੱਕਿਆ, ਬਿਲਕੁਲ ਬਣ ਗਿਆ।
ਹਾਂ ਹਾਂ, ਬਣ ਗਏ, ਬਣ ਗਏ, ਬਣ ਗਏ।
ਆ ਜਦੋਂ ਆਹ ਦੇਖੋ, ਚੈੱਕ ਕਰੋ ਸਾਡੇ ਮੋਮੋਸ ਘੈਂਟ ਬਣੇ ਇੱਕਦਮ। ਬਾਕੀ ਹੁਣ ਤੁਹਾਨੂੰ ਖਾ ਕੇ ਦਿਖਾਵਾਂਗੇ ਤੇ ਫਰਾਈਡ ਵੀ ਖਾ ਕੇ ਦਿਖਾਵਾਂਗੇ। ਘੈਂਟ ਬਣ ਗਏ ਪੂਰੇ।
ਸਾਡੇ ਹਿਸਾਬ ਨਾਲ ਤਾਂ ਖਾਣ 'ਚ ਵੀ ਟੇਸਟੀ ਹੋਣਗੇ ਤੇ ਬਣਾਉਣ 'ਚ ਵੀ ਟੇਸਟੀ। ਬਾਕੀ ਤੁਸੀਂ ਆਪ ਟਰਾਈ ਕਰਕੇ ਦੇਖੋ ਨਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇੱਧਰ ਚੱਲਣ ਦਾ ਸਾਡਾ ਮੈਚ। ਲਓ ਜੀ, ਆਪਾਂ ਹੁਣ ਉਹਨਾਂ ਨੂੰ ਕਰ ਲੈਂਦੇ ਫਰਾਈਡ। ਸਾਰੇ ਪਾਣੇ ਇੱਕ ਵਾਰੀ ਚ।
ਹਮ, ਇਹ ਨਾ ਕਿੰਨੇ ਪੈਂਦੇ ਆ, ਸਾਰੇ ਨਹੀਂ ਇਕੱਠੇ ਪਾਉਣੇ।
ਇੰਨੇ ਸਾਰੇ ਬਣੇ ਆ, ਹਜੇ ਹੋਰ ਹੋਣਗੇ। ਆ ਦੇਖੋ, ਵਧੀਆ ਕਲਰ ਆ ਰਿਹਾ ਵਾ।
ਥੋੜੇ ਜਿਹੇ ਕਰ ਦੇ।
ਹੌਲੀ ਹੌਲੀ ਡੀਪ ਫਰਾਈ ਕਰਨੇ ਆ ਆਪਾਂ, ਇੱਕਦਮ ਜ਼ਿਆਦਾ ਨਹੀਂ ਕਰਨੇ, ਨਹੀਂ ਤਾਂ ਵਿੱਚੋਂ ਮਤਲਬ ਕਿ ਉਹ ਹੋ ਜਾਂਦੇ ਕੱਚੇ ਰਹਿੰਦੇ, ਉੱਪਰ ਅਜੇ ਕ੍ਰਿਸਪੀ ਹੋ ਜਾਂਦੇ, ਉਹ ਵਧੀਆ ਨਹੀਂ ਪੱਕਦੇ।
ਹੂੰ ਹੂੰ
ਫਿਰ ਚੰਗੀ ਤਰ੍ਹਾਂ ਇਹਨੂੰ ਡੀਪ ਫਰਾਈ ਕਰਾਂਗੇ ਹੌਲੀ ਹੌਲੀ। ਆ ਦੇਖੋ, ਆਪਣੇ ਹੋ ਚੁੱਕਿਆ ਮੋਮੋਸ। ਸ਼ੇਪ ਦੇਖੋ ਤੇ ਇਹਦਾ ਕਲਰ ਦੇਖੋ ਕਿੰਨਾ ਘੈਂਟ ਆਇਆ ਵਾ, ਇੱਕਦਮ ਘੈਂਟ। ਖਾਣ ਚ ਬਹੁਤ ਘੈਂਟ ਆ। ਖਾ ਕੇ ਦੱਸੇ ਨਹੀਂ, ਵੈਸੇ ਦੇਖਣ ਚ ਬਹੁਤ ਘੈਂਟ ਆ। ਆ ਦੇਖੋ, ਠੰਡੇ ਠੰਡੇ ਮੌਸਮ 'ਚ ਨਾ ਇਹ ਜਿਹੀ ਚੀਜ਼ਾਂ ਖਾਣ ਨੂੰ ਬਹੁਤ ਦਿਲ ਕਰਦਾ।
ਹਾਂ, ਦੇਖੋ ਭੈਣ ਭਰਾਵੋ, ਤੁਹਾਡੇ ਮੂੰਹ 'ਚ ਵੀ ਪਾਣੀ ਆ ਰਿਹਾ ਹੋਣਾ, ਤੁਸੀਂ ਵੀ ਬਣਾ ਕੇ ਤੇ ਖਾਓ।
ਆ ਦੇਖੋ, ਆ ਦੇਖੋ, ਹੋਰ ਲਿਆਓ ਪਾਣੀ ਮੂੰਹ ਚ ਉਹਨਾਂ ਦੇ। ਦੇਖੋ, ਹੁਣ ਇਹ ਤੇ ਪਲੇਟ 'ਚ ਪਾਓ। ਆ ਚੱਕੋ, ਆ ਦੇਖੋ, ਸ਼ੇਪ ਦੇਖੋ ਤੁਸੀਂ। ਹੁਣ ਬਾਕੀ ਵੀ ਕਰ ਲਈਏ ਤੇ ਬਾਕੀ ਹੁਣ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਕਿੱਦਾਂ ਦੇ ਬਣੇ ਆ। ਆਹ ਦੇਖੋ ਜੀ, ਸਾਡੇ ਆਹ ਸਟੀਮ ਵਾਲੇ ਤੇ ਇਧਰ ਆ ਸਾਡੇ ਫਰਾਈਡ ਵਾਲੇ ਡਿਵਾਈਡ ਹੋ ਗਏ। ਆ ਦੇਖੋ ਕਿੰਨਾ ਘੈਂਟ, ਆ ਹਾਂ ਹਾਂ ਘੈਂਟ ਲੱਗ ਰਿਹਾ ਨਾ। ਆ ਰਹੀ ਆਪਣੀ ਹੁਣ ਆ ਚਟਨੀਆਂ ਤੇ ਆਪਾਂ ਸਾਰਿਆਂ ਨੂੰ ਥੋੜੀ ਥੋੜੀ ਚਟਨੀ ਰੱਖ ਦਾਂਗੇ ਤੇ ਹੁਣ ਤੁਹਾਨੂੰ ਇਹ ਖਾ ਕੇ ਦੱਸਾਂਗੇ ਕਿੱਦਾਂ ਦੇ ਬਣੇ ਆ।
ਸਾਰਾ ਨੌ ਨੌ ਆ।
ਆ ਰਹੇ ਜੀ ਹੁਣ ਮੋਮੋਸ, ਇਹਨਾਂ ਨੂੰ ਆਪਾਂ ਹੁਣ ਟੇਸਟ ਕਰਕੇ ਦੇਖਦੇ ਆ ਕਿੱਦਾਂ ਦੇ ਬਣੇ ਆ। ਤੁਸੀਂ ਵੀ ਖਾਓ। ਬਹੁਤ ਟੇਸਟੀ ਬਣਿਆ, ਟੇਸਟੀ ਬਣੇ ਨਾ ਕਮਨ? ਬਹੁਤ ਟੇਸਟੀ ਆ। ਕਿੱਦਾਂ? ਬਹੁਤ ਟੇਸਟੀ ਬਣਿਆ।
ਬਹੁਤ ਜ਼ਿਆਦਾ ਟੇਸਟੀ, ਮਟੀਰੀਅਲ ਵੀ ਵਿੱਚ ਫੀਲਿੰਗ ਵਿੱਚ ਫੁੱਲ ਭਰੀ ਹੋਈ ਹੈ।
ਫੀਲਿੰਗ ਦੇਖੋ ਤੁਸੀਂ, ਨਾਲ ਚਟਨੀ ਵੀ ਬਹੁਤ ਟੇਸਟੀ ਬਣੀ ਆ।
ਬਹੁਤ ਵਧੀਆ ਬਣਿਆ।
ਮਜ਼ਾ ਆ ਗਿਆ, ਮਜ਼ਾ ਆ ਗਿਆ। ਜੰਮੀ ਜੰਮੀ ਹੈ ਨਾ ਕਮਨ? ਆਹਾ ਜੰਮੀ। ਦੇਖੋ, ਸਟੀਮ ਵਾਲਾ ਵੀ ਖਾ ਕੇ ਦੇਖ ਲੈਂਦੇ ਆ।
ਸਟੀਮ ਵਾਲਾ ਵੀ ਬਹੁਤ ਘੈਂਟ ਬਣਿਆ, ਬਹੁਤ ਜ਼ਿਆਦਾ ਨਰਮ ਤੇ ਬਹੁਤ ਵਧੀਆ,
ਆਹ ਮਟੀਰੀਅਲ ਦੇਖ ਸਕਦੇ ਤੁਸੀਂ ਕਿੰਨਾ ਜ਼ਬਰਦਸਤ ਆ।
ਪੂਰਾ ਪੱਕਾ ਆਇਆ, ਇਹ ਨਹੀਂ ਵੀ ਕੋਈ ਮੈਦਾ ਕੱਚਾ ਜਾਂ ਕਿੱਦਾਂ, ਵਿੱਚ ਮਟੀਰੀਅਲ ਵੀ ਪੂਰਾ ਭਰਿਆ ਹੋਇਆ, ਬਹੁਤ ਜ਼ਿਆਦਾ ਟੇਸਟੀ।
ਹੂੰ ਮਜ਼ਾ ਆ ਗਿਆ ਅੱਜ ਦਾ ਮੋਮੋਸ ਖਾ ਕੇ। ਆਹਾ, ਹੁਣ ਆਰਾਮ ਨਾਲ ਬਹਿ ਕੇ ਖਾਂਦੇ ਆ। ਤਾਂ ਚਲੋ ਠੀਕ ਆ ਜੀ, ਇਹ ਸੀ ਅੱਜ ਸਾਡਾ ਇਹ ਸੀ ਅੱਜ ਦਾ ਸਾਡਾ ਵਲੌਗ। ਖਾ ਲਈਏ ਹੁਣ ਜਲਦੀ ਜਲਦੀ ਤੇ ਬਾਏ ਜੀ, ਬਾਏ ਕਰ ਦੋ।
ਸਾਡੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਫੋਲੋ ਕਰੋ।
ਜਲਦੀ ਕਰ ਦੋ ਸਾਰੇ ਜਾਣੇ, ਹੁਣ ਮਾਤਾ ਜੀ ਨੇ ਕਹਿਤਾ। ਤੇ ਚਲੋ ਠੀਕ ਆ ਜੀ।